ਜਿਹੜਾ ਲੁਧਿਆਣੇ ਵਾਲੇ ਨਾਲੇ ਦਾ, ਬੁੱਢੇ ਨਾਲੇ ਦਾ ਜਿਹੜਾ ਅਸੀਂ ਕਹਿੰਦੇ ਆ ਕਿ ਪਾਣੀ ਅੱਗੇ ਤਾਂ ਲੁਧਿਆਣੇ ਦੇ ਵਿੱਚ ਸੀ, ਅਸੀਂ ਕਹਿੰਦੇ ਸੀਗੇ ਕਿ ਲੰਘਦਾ ਹੈ ਤੇ ਬਈ ਫਿਕਰ ਆ, ਬਿਮਾਰੀਆਂ ਫੈਲਣਗੀਆਂ। ਆ ਹੁਣ ਜਿੱਥੋਂ ਜਿੱਥੋਂ ਹੜ੍ਹ ਆਏ ਨੇ ਤੇ ਪਾਣੀ ਵਾਪਸ ਜਾ ਰਿਹਾ, ਉੱਥੇ ਉੱਥੇ ਜਿਹੜੀਆਂ ਕਿ ਬਿਮਾਰੀਆਂ ਵੀ ਸਭ ਤੋਂ ਵੱਧ ਫੈਲ ਰਹੀਆਂ।
ਬੁੱਢੇ ਨਾਲੇ ਦੀ ਤੁਸੀਂ ਗੱਲ ਕਰਦੇ ਹੋ, ਬੁੱਢੇ ਦਰਿਆ ਦੀ ਗੱਲ ਕਰਦੇ ਹੋ, ਉਹ 'ਚ ਜਿਹੜਾ ਡਾਈਂਗ ਦਾ ਪਾਣੀ ਆ ਰਿਹਾ, ਉਹ ਕਾਂਗਰਸ ਟਾਈਮ ਵੀ ਆਇਆ, ਉਹ ਬੀਜੇਪੀ ਅਕਾਲੀ ਟਾਈਮ ਵੀ ਆਇਆ ਤੇ ਉਹ ਹੁਣ ਇਹਨਾਂ ਦੇ ਟਾਈਮ ਵੀ ਚੱਲ ਰਿਹਾ। ਉਹਦੇ ਤੇ ਮਤਲਬ ਕਿਉਂ ਚੁੱਪ ਆ ਪੋਲੀਟੀਕਲ ਤਰ੍ਹਾਂ? ਤੁਹਾਡੀ ਵੀ ਨਹੀਂ ਉਹੋ ਜਿਹੀ will power ਰਹੀ, ਨਾ ਕੈਪਟਨ ਅਮਰਿੰਦਰ ਸਿੰਘ ਦੀ, ਨਾ ਹੁਣ ਵਾਲਿਆਂ ਦੀ, ਨਾ ਜਦੋਂ ਚੰਨੀ ਸਾਹਿਬ ਆਏ।
ਗੱਲ ਇਹ ਆ Rattan ਜੀ, ਸਾਨੂੰ ਤਾਂ ਮਾਰਿਆ ਹੀ ਕੈਪਟਨ ਅਮਰਿੰਦਰ ਸਿੰਘ ਨੇ, ਕਿਉਂਕਿ ਨਸ਼ੇ ਦੇ ਮੁੱਦੇ ਦੇ ਗੁਟਕਾ ਸਾਹਿਬ ਫੜ ਕੇ ਕੈਪਟਨ ਸਾਹਿਬ ਨੇ ਕਿਹਾ ਸੀ ਮੈਂ ਇੱਕ ਹਫ਼ਤੇ 'ਚ ਨਸ਼ਾ ਖਤਮ ਕਰ ਦੂੰ। ਨਸ਼ਾ ਤਾਂ ਨਹੀਂ ਖਤਮ ਹੋਇਆ, ਪਰ ਕੈਪਟਨ ਅਮਰਿੰਦਰ ਸਿੰਘ ਜਿਹੜਾ ਹੈ ਉਹ ਗੁਰੂ ਸਾਹਿਬ ਨੇ ਖਤਮ ਕਰਤਾ। ਜਦੋਂ ਲੀਡਰ ਲਾਲਚ 'ਚ ਪੈ ਜਾਂਦੇ ਆ ਕਿ ਅਸੀਂ ਦੂਜੀ ਵਾਰ ਬਣਨਾ, ਤਾਂ ਉਦੋਂ ਮੈਂ ਕਹਿੰਦਾ ਕਿ ਇਹ ਉਹਨਾਂ ਬਿਜ਼ਨਸਮੈਨਾਂ ਦਾ ਸਾਥ ਦਿੰਦੇ ਆ। ਔਰ ਮੈਂ ਇਹ ਗੱਲ ਕਹਿੰਦਾ ਕਿ ਜੇ ਵਾਤਾਵਰਨ ਸਾਫ਼ ਹੋਊਗਾ, ਪਾਣੀ ਸਾਫ਼ ਹੋਊਗਾ ਤੇ ਅਸੀਂ ਸਾਰੇ ਜਿਉਂਦੇ ਰਵਾਂਗੇ। ਹੁਣ ਜਿਵੇਂ ਅਸੀਂ ਅੰਬਾਨੀ ਅਡਾਨੀ ਦੀ ਗੱਲ ਕਰ ਲਈਏ, ਹੁਣ ਅਸੀਂ ਕਹਿੰਦੇ ਆ ਕਿ ਮੋਦੀ ਦੀ ਸਰਕਾਰ ਆ, ਮੋਦੀ ਦੀ ਸਰਕਾਰ ਦਾ ਨਹੀਂ, ਸਰਕਾਰ ਤਾਂ ਬਿਜ਼ਨਸਮੈਨਾਂ ਦੀ ਹੈ। ਔਰ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਲੀਡਰ ਆ, ਇਹ ਵੀ ਵਿਕ ਜਾਂਦੇ ਆ।
ਤੁਹਾਡੀ ਵੀ ਗਲਤੀ ਰਹੀ, ਕਿਉਂਕਿ ਜਦੋਂ ਵੋਟਾਂ ਆਉਂਦੀਆਂ ਉਦੋਂ ਪੋਲੀਟੀਸ਼ੀਅਨ ਨੇ ਵੀ ਵੱਡੇ ਧੜੱਲੇਦਾਰ ਫੈਕਟਰੀ ਵਾਲੇ ਕੋਲੇ ਜਾਣਾਗਾ, ਬਿਜ਼ਨਸਮੈਨ ਕੋਲੇ, ਕਿਉਂਕਿ ਉੱਥੋਂ ਫੰਡ ਆਉਂਦਾਗਾ।
ਚਾਹੇ ਕੋਈ ਮੁੱਖ ਮੰਤਰੀ ਬਣੇ, ਉਹ ਇਹ ਸੋਚ ਕੇ ਚੱਲੇ ਕਿ ਮੈਂ ਇੱਕ ਵਾਰੀ ਮੁੱਖ ਮੰਤਰੀ ਬਣਨਾ, ਪਰ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ। ਅੱਜ ਪੰਜਾਬ ਜਿਹੜਾ ਅੱਜ ਕੰਗਾਲ ਕਰ ਦਿੱਤਾ। ਅੱਜ ਪਹਿਲੀ ਵਾਰ ਵੇਖਿਆ ਕਿ ਕੁਦਰਤ ਦੀ ਆਫਤ ਆਉਣ ਤੇ ਸਾਡੇ ਜਿਹੜੇ ਪੰਜਾਬ ਦੇ ਲੋਕ ਮੰਗਦੇ ਵੇਖੇ। ਸਾਡਾ ਮੁੱਖ ਮੰਤਰੀ ਸਾਨੂੰ ਲੈ ਕੇ ਬਹਿ ਗਿਆ, ਚੰਨੀ ਸਾਹਿਬ ਤਾਂ 3 ਮਹੀਨੇ ਲਈ ਬਣੇ ਸੀ। ਔਰ 3 ਮਹੀਨੇ 'ਚ ਤਾਂ ਮੇਰੇ ਹਿਸਾਬ ਨਾਲ ਨਵੀਂ ਵਿਆਹੀ ਬਹੂ ਘਰੇ ਆ ਜੇ ਤੇ ਉਹਨੂੰ ਨਹੀਂ ਸਮਝ ਲੱਗਦੀ, ਪਰ ਚੰਨੀ ਸਾਹਿਬ ਨੇ ਜਿੰਨੇ ਕੰਮ ਕੀਤੇ, ਅੱਜ ਵੀ ਲੋਕ ਜਿਹੜੇ ਆ ਕਿ ਉਹਨਾਂ ਨੂੰ ਯਾਦ ਕਰਦੇ। ਉਹ ਕੈਪਟਨ ਅਮਰਿੰਦਰ ਸਿੰਘ ਸੀ ਜਿਹਨੂੰ ਲੋਕ ਮਿਲਣ ਲਈ ਤਰਸਦੇ ਹੁੰਦੇ ਸੀ, ਤੇ ਜਦੋਂ ਦੀ ਝੂਠੀ ਸਹੁੰ ਖਾਧੀ ਏ, ਅੱਜ ਉਹ ਲੋਕਾਂ ਨੂੰ ਮਿਲਣ ਨੂੰ ਤਰਸਦਾ ਹੈ। ਮੈਂ ਸੈਂਟਰ ਗਵਰਨਮੈਂਟ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਮੋਦੀ ਸਾਹਿਬ ਇੱਕ ਵਿਤਕਰਾ ਕਰਕੇ ਗਏ ਆ ਸਾਡੇ ਨਾਲ, ਔਰ ਇੱਕ ਫਾਰਮੈਲਿਟੀ ਕਰਕੇ ਗਏ ਆ ਕਿ ਪੰਜਾਬ ਚੱਲਦੇ ਆ ਕਿ ਕਿਤੇ ਪੰਜਾਬੀ ਉਲਟ ਨਾ ਹੋ ਜਾਣ। ਪਰ ਗੱਲ ਇਹ ਆ ਕਿ 1600 ਕਰੋੜ ਰੁਪਈਆ ਤੇ ਨਾ ਮਾਤਰ ਆ, ਇਦੂੰ ਤਾਂ ਇਹ 1600 ਕਰੋੜ ਰੁਪਈਆ ਵੀ ਨਾ ਦਿੰਦੇ। ਜੇ ਦੇਣਾ ਸੀ ਤੇ 20,000 ਕਰੋੜ ਰੁਪਈਆ ਦੇ ਕੇ ਜਾਂਦੇ ਤਾਂ ਲੋਕਾਂ ਦੀ ਮਦਦ ਹੋ ਸਕਦੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਹਲਕਾ ਜੀਰਾ ਦੇ ਲਾਸਟ ਪਿੰਡਾਂ ਦੇ ਵਿੱਚ ਮੌਜੂਦ ਹਾਂ, ਬਿਲਕੁਲ ਅਖੀਰਲੇ ਪਿੰਡ ਨੇ ਫੱਤੇ ਵਾਲਾ। ਇੱਥੇ ਵੀ ਜਿਹੜਾ ਆਪਾਂ ਕਹਿ ਦਈਏ ਵੀ ਵੱਡੀ ਮਾਰ ਪਈ ਆ ਹੜ੍ਹਾਂ ਦੀ, 2023 ਦੇ ਵਿੱਚ ਵੀ ਵੱਡੀ ਮਾਰ ਪਈ ਸੀ ਹੜ੍ਹਾਂ ਦੀ। ਅੱਜ ਅਸੀਂ ਲਗਾਤਾਰ ਇਹ ਪਿੰਡਾਂ ਦਾ ਦੌਰਾ ਕਰ ਰਹੇ ਸੀ, ਚਾਹੇ ਇਹ ਪਿੰਡ ਹੋਣ, ਚਾਹੇ ਫਿਰੋਜ਼ਪੁਰ ਸ਼ਹਿਰੀ ਦੇ ਪਿੰਡ ਹੋਣ, ਬਹੁਤ ਸਾਰੀਆਂ ਚੀਜ਼ਾਂ ਜਦੋਂ ਹੁਣ ਪਾਣੀ ਲਹਿ ਗਿਆ ਹੈਗਾ, ਅਸੀਂ ਗਰਾਊਂਡ ਤੇ ਦੇਖ ਰਹੇ ਹਾਂ, ਖਾਸ ਕਰਕੇ ਜਿਹੜਾ ਗੰਦਾ ਪਾਣੀ, ਜਿਹੜਾ ਫੈਕਟਰੀਆਂ ਦਾ ਪਾਣੀ ਜਾਂ ਡਾਈਂਗ ਦਾ ਪਾਣੀ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਵੱਡੀ ਮੁਹਿੰਮ ਵੀ ਚੱਲ ਰਹੀ ਆ, ਮੱਛੀਆਂ ਮਰੀਆਂ ਹੋਈਆਂ ਗਈਆਂ ਤੇ ਲੋਕਾਂ ਦੇ ਵਿੱਚ ਜਿਹੜਾ, ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਇੱਕ ਵੱਡਾ ਸਵਾਲ ਖੜਾ ਹੋ ਰਿਹਾ। ਬਹੁਤ ਸਾਰੀਆਂ ਸੰਸਥਾਵਾਂ ਆ ਰਹੀਆਂ, ਪੋਲੀਟੀਕਲ ਲੀਡਰ ਵਿਰੋਧੀ ਤਰ੍ਹਾਂ ਦੇ ਆ ਰਹੇ ਆ, ਹੋਰ ਪ੍ਰਾਈਵੇਟ ਲੋਕ ਵੀ ਆ ਰਹੇ ਆ ਮਦਦ ਕਰਨ, ਪਰ ਉਹਨਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਆ ਵੀ ਕੀ ਅਗਲੇ ਸਾਲ ਵੀ ਆਏ ਹੋਊ, ਕੀ 27 ਚ ਆਏ ਹੋਊ, 35 ਚ ਆਏ ਹੋਊ? ਇਹ ਇਹਨਾਂ ਦੇ ਭਵਿੱਖ ਦਾ ਸਵਾਲ ਆ, ਇਹਨਾਂ ਦੇ ਬੱਚਿਆਂ ਦਾ ਭਵਿੱਖ ਦਾ ਸਵਾਲ ਆ। ਸਾਡੇ ਨਾਲ ਕੁਲਬੀਰ ਸਿੰਘ ਜੀਰਾ ਨੇ, ਇਸ ਹਲਕੇ ਨੂੰ ਰਿਪਰੈਜ਼ੈਂਟ ਵੀ ਕਰਦੇ ਨੇ, ਵਿਧਾਇਕ ਵੀ ਰਹੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਆਂ ਵੀ ਇਹ ਕਿਵੇਂ ਦੇਖ ਰਹੇ ਆ ਸਾਰੇ ਹਾਲਾਤਾਂ ਨੂੰ, ਕਿਉਂਕਿ 88 ਚ ਪਾਣੀ ਆਇਆ, 95 ਚ ਪਾਣੀ ਆਇਆ, ਫਿਰ 2023 ਚ, 19 ਚ ਪਾਣੀ ਆਇਆ, ਪਰ ਹੁਣ ਜਿਹੜੇ ਹਾਲਾਤ ਨੇ ਉਹ ਜ਼ਿਆਦਾ ਗੰਭੀਰ ਹੋ ਗਏ ਨੇ, ਜ਼ਿਆਦਾ ਬੱਤਰ ਹੋ ਗਏ ਨੇ, ਕਿਉਂਕਿ ਸਰਕਾਰ ਨੇ ਜੇ ਹੁਣ ਕੋਈ ਸੋਲੂਸ਼ਨ ਨਾ ਕੀਤਾ, ਚਾਹੇ ਸਰਕਾਰ ਇਹਨਾਂ ਦੀ ਹੋਵੇ ਚਾਹੇ ਹੋਰ ਕਿਸੇ ਦੀ ਹੋਵੇ, ਜੇ ਅਸੀਂ ਜ਼ਿਆਦਾ ਸੁਹਿਰਦ ਹੋ ਕੇ ਨਾ ਸੋਚਿਆ ਤਾਂ ਸਾਰੀਆਂ ਗੱਲਾਂ ਸਾਡੇ ਹੱਥੋਂ ਨਿਕਲ ਜਾਣੀਆਂ। ਜੀਰਾ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ।
Rattan ਜੀ, ਅੱਜ ਹਾਲਾਤ ਤੁਸੀਂ ਵੇਖੇ ਆ, ਅੱਜ ਹਾਲਾਤ ਦੇ ਨਾਲ ਨਾਲ ਹਾਲਤ ਇੰਨੀ ਜ਼ਿਆਦਾ ਮਾੜੀ ਹੋ ਗਈ ਆ ਲੋਕਾਂ ਦੀ ਕਿ ਜਿਹੜੇ ਹੜ੍ਹ ਦੀ ਮਾਰ ਹੇਠ ਆਏ ਨੇ। ਔਰ ਸਾਡੇ ਜੀਰੇ ਹਲਕੇ ਦੇ ਕਰੀਬ 34 ਪਿੰਡ ਨੇ ਜਿਨ੍ਹਾਂ ਦੇ ਵਿੱਚ ਬਿਲਕੁਲ ਲੋਕਾਂ ਦੀ ਫਸਲ ਤਬਾਹ ਹੋ ਗਈ ਔਰ ਲੋਕਾਂ ਦੇ ਪਸ਼ੂ ਮਰ ਗਏ।
ਜੀ,
ਔਰ ਹੁਣ ਫਿਕਰ ਇਸ ਗੱਲ ਦਾ ਹੈ ਸਾਨੂੰ ਕਿ ਪਾਣੀ ਜਦੋਂ ਉਤਰ ਗਿਆ, ਔਰ ਪਾਣੀ ਉਤਰ ਗਿਆ ਤੋਂ ਬਾਅਦ ਤੁਸੀਂ ਵੇਖੋ ਕਿ ਆਹ 1800 ਏਕੜ ਆ ਦੋਵਾਂ ਪਿੰਡਾਂ ਦਾ ਰਕਬਾ ਫੱਤੇ ਵਾਲੇ ਦਾ, ਤਾਲੇ ਵਾਲੇ ਦਾ।
ਜੀ, ਹੂੰ
ਔਰ ਮੈਂ ਤਾਂ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਅੱਗੇ ਤਾਂ ਅਸੀਂ ਇਹ ਗੱਲ ਕਹਿੰਦੇ ਸੀ ਜਦੋਂ ਪਾਣੀ ਦਰਿਆ ਦੇ ਵਿੱਚ ਚੱਲਦਾ ਸੀ ਕਿ ਇਹਨਾਂ ਜ਼ਮੀਨਾਂ ਦੀ ਜਿਹੜੀ ਆ ਕਿ ਪਟਵਾਰੀ ਕਾਨੂੰਗੋ ਭੇਜ ਕੇ ਗਿਰਦਾਵਰੀ ਕਰਾਈ ਜਾਵੇ ਤਾਂ ਕਿ ਇਹਨਾਂ ਨੂੰ ਮੁਆਵਜ਼ਾ ਜਿਹੜਾ ਦਵਾਇਆ ਜਾਵੇ।
ਜੀ।
ਪਰ ਹੁਣ ਮੈਂ ਇਹ ਗੱਲ ਕਹਿੰਦਾ, ਗਿਰਦਾਵਰੀ ਦੀ ਤਾਂ ਕੋਈ ਲੋੜ ਹੀ ਨਹੀਂ ਰਹਿ ਗਈ, ਕਿਉਂਕਿ 100% ਜਿਹੜੀਆਂ ਫਸਲਾਂ ਨੇ ਉਹ ਤਬਾਹ ਹੋ ਚੁੱਕੀਆਂ ਨੇ। ਇਹਨਾਂ ਦੇ ਉੱਪਰ ਜਿਹੜੀਆਂ ਵੇਖਿਓ ਤੁਸੀਂ, ਵੇਖੋ ਕਿ ਜਿਹੜਾ ਇਹ ਝੋਨਾ ਲੱਗਾ ਸੀਗਾ, ਅੱਜ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਤੁਹਾਨੂੰ ਝੋਨਾ ਕੋਈ ਕਿਤੇ ਦਿਸਦਾ ਹੋਵੇ, ਸਾਰੇ ਬੰਨੇ ਪਾਣੀ ਪਾਣੀ ਆ। ਔਰ ਜਿਹੜਾ ਝੋਨਾ ਬਿਲਕੁਲ ਲੰਮਾ ਪੈ ਗਿਆ, ਇਹਦੇ ਉੱਪਰ ਜਿਹੜੀ ਆ ਕਿ ਰੇਤ ਚੜ੍ਹ ਗਈ ਆ। ਔਰ ਰੇਤ ਵੀ ਨਹੀਂ ਅਸੀਂ ਕਹਿ ਸਕਦੇ, ਰੇਤ ਤੇ ਮਿੱਟੀ ਜਿਹੜੀ ਆ ਉਹ ਮਿਕਸ ਆ, ਕਿਉਂਕਿ ਇੱਕ ਬੰਨੇ ਤਾਂ ਸਰਕਾਰ ਕਹਿੰਦੀ ਹੈ ਕਿ ਤੁਸੀਂ ਆਪਦੀ ਰੇਤ ਵੇਚ ਸਕਦੇ ਹੋ, ਔਰ ਮੈਂ ਗੱਲ ਕਹਿੰਦਾ ਕਿ ਇਹ ਰੇਤ ਤਾਂ ਕਿਸੇ ਨੇ ਲੈਣੀ ਵੀ ਨਹੀਂ ਗੀ।
ਹੂੰ
ਔਰ ਜਿਹੜੀ ਰੇਤ ਦੇ ਨਾਲ ਇਹਦੇ ਨਾਲ ਨਾਲ ਜਿਹੜਾ ਹੈ ਕਿ ਹਰੇਕ ਕਿਸਾਨ ਨੂੰ, ਕਿਉਂਕਿ ਗਰੀਬ ਲੋਕ ਨੇ, ਕਿਸੇ ਕੋਲ 2 ਏਕੜ ਆ, ਕਿਸੇ ਕੋਲ 4 ਏਕੜ ਆ, ਕਿਸੇ ਕੋਲ 1 ਏਕੜ ਆ, ਇੰਨੀ ਕੁ ਜਾਇਦਾਦ ਦੇ ਮਾਲਕ ਨੇ।
ਹੂੰ ਜੀ
ਔਰ ਪਹਿਲਾਂ 23 ਦੇ ਵਿੱਚ ਜਦੋਂ ਹੜ੍ਹ ਆਇਆ, ਉਦੋਂ ਵੀ ਇਹਨਾਂ ਨੇ ਆਪਦੀਆਂ ਜ਼ਮੀਨਾਂ ਜੇ ਪੱਧਰ ਕੀਤੀਆਂ ਸੀ ਤਾਂ ਇੱਕ ਫਸਲ ਲਈ, ਔਰ ਇੱਕ ਕਣਕ ਦੀ ਫਸਲ ਲੈਣ ਤੋਂ ਬਾਅਦ ਹੁਣ ਜਿਹੜਾ ਹੈ ਕਿ 25 ਦੇ ਵਿੱਚ ਫਿਰ ਜਿਹੜਾ ਉਹ ਹੜ੍ਹ ਆਇਆ, ਇਹਨੇ ਫਿਰ ਤਬਾਹੀ ਕਰਤੀ। ਅੱਜ ਇਹ ਹਾਲਾਤ ਬਣੇ ਪਏ ਆ ਕਿ ਅੱਜ ਇਹਨਾਂ ਦੇ ਘਰਾਂ ਦਾ ਖਰਚਾ ਚੱਲਣਾ ਵੀ ਬਹੁਤ ਔਖਾ, ਕਿਉਂਕਿ ਇੰਨੇ ਮਾੜੇ ਹਾਲਾਤ ਹੋ ਗਏ ਆ ਕਿ ਆੜ੍ਹਤੀਆ ਜਿਹੜਾ ਹੁੰਦਾ ਉਹ ਇੱਕ ਰੱਬ ਹੁੰਦਾ ਹੈ ਕਿਸਾਨ ਲਈ, ਕਿਉਂਕਿ ਉਹਨੂੰ ਇਹ ਹੁੰਦਾ ਕਿ ਮੇਰੀ ਲੋੜ ਜਿਹੜੀ ਆ ਉਹ ਇੱਕ ਆੜ੍ਹਤੀਆ ਪੂਰੀ ਕਰ ਸਕਦਾ। ਅੱਜ ਆ ਤੁਸੀਂ ਆ ਜਿੰਨੇ ਕਿਸਾਨ ਭਰਾ ਖੜ੍ਹੇ ਨੇ, ਅੱਜ ਇਹਨਾਂ ਨੂੰ ਕੋਈ ਤੇਲ ਦੀ ਪਰਚੀ ਦੇ ਕੇ ਰਾਜੀ ਨਹੀਂ, ਅੱਜ ਇਹਨਾਂ ਨੂੰ ਕੋਈ ਖਾਦ ਦੇ ਕੇ ਰਾਜੀ ਨਹੀਂ, ਅੱਜ ਇਹਨਾਂ ਨੂੰ ਕੋਈ ਬੀਜ ਦੇ ਕੇ ਰਾਜੀ ਨਹੀਂ। ਔਰ ਇੰਨੇ ਮਾੜੇ ਹਾਲਾਤ ਹੋਏ ਪਏ ਨੇਗੇ ਕਿ ਆਹ ਵੇਖੋ, ਮੈਂ ਵਿਖਾਉਣਾ ਚਾਹੁੰਦਾ ਕਿ ਲੋਕ ਥੱਲੇ ਆਪਦੀਆਂ ਪੱਲੀਆਂ ਵਿਛਾ ਕੇ ਸੌਂਦੇ ਨੇ। ਜਿਹੜਾ ਪਾਣੀ ਘਰਾਂ 'ਚ ਵੜਿਆ ਸੀ ਉਹਨੇ ਸਾਰਾ ਸਮਾਨ ਵੀ ਖਰਾਬ ਕਰਤਾ। ਆ ਜਿਸ ਘਰ 'ਚ ਖੜ੍ਹੇ ਆ ਇਹਦੀ ਨੀਂਹ ਵੀ ਜਿਹੜੀ ਆ ਬਹਿ ਚੁੱਕੀ ਆ। ਔਰ ਜਿਵੇਂ ਤੁਸੀਂ ਪਾਣੀ ਦੀ ਗੱਲ ਕੀਤੀ, ਇਹ ਜਿਹੜਾ ਪਾਣੀ ਹੈ ਇਹ ਸਭ ਤੋਂ ਮਾੜਾ ਪਾਣੀ ਹੈ, ਕਿਉਂਕਿ ਇਹਦੇ ਵਿੱਚੋਂ ਇੰਨੀ ਜ਼ਿਆਦਾ ਸਮੈਲ ਆ ਰਹੀ ਹੈ। ਉਹ ਜਿਹੜਾ ਕਾਲਾ ਪਾਣੀ ਜਿਹੜਾ ਅਸੀਂ ਕਹਿੰਦੇ ਆ, ਜਿਹੜਾ ਲੁਧਿਆਣੇ ਵਾਲੇ ਨਾਲੇ ਦਾ, ਬੁੱਢੇ ਨਾਲੇ ਦਾ ਜਿਹੜਾ ਅਸੀਂ ਕਹਿੰਦੇ ਆ ਕਿ ਪਾਣੀ, ਅੱਗੇ ਤਾਂ ਲੁਧਿਆਣੇ ਦੇ ਵਿੱਚ ਸੀ, ਅਸੀਂ ਕਹਿੰਦੇ ਸੀਗੇ ਕਿ ਲੰਘਦਾ ਤੇ ਬਈ ਫਿਕਰ ਆ, ਬਿਮਾਰੀਆਂ ਫੈਲਣਗੀਆਂ। ਆ ਹੁਣ ਜਿੱਥੋਂ ਜਿੱਥੋਂ ਹੜ੍ਹ ਆਏ ਨੇ ਤੇ ਪਾਣੀ ਵਾਪਸ ਜਾ ਰਿਹਾ, ਉੱਥੇ ਉੱਥੇ ਜਿਹੜੀਆਂ ਕਿ ਬਿਮਾਰੀਆਂ ਵੀ ਸਭ ਤੋਂ ਵੱਧ ਫੈਲ ਰਹੀਆਂ ਨੇ। ਅੱਜ ਸਾਨੂੰ ਜਿਹੜੀ ਲੋੜ ਆ, ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਅੱਜ ਮੈਡੀਕਲ ਕੈਂਪ ਜਿਹੜੇ ਆ ਉਹ ਸਰਕਾਰ ਲਾਵੇ, ਕਿਉਂਕਿ ਸੰਸਥਾਵਾਂ ਵੀ ਕਰ ਰਹੀਆਂ ਨੇ, ਸਾਡੇ ਮਹਾਂਪੁਰਸ਼ ਵੀ ਕਰ ਰਹੇ ਨੇ, ਸਾਰੀਆਂ ਪਾਰਟੀਆਂ ਦੇ ਲੋਕ ਜਿਹੜੇ ਆ ਅੱਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਹ 3 ਮਹੀਨੇ ਇਹਨਾਂ ਲੋਕਾਂ ਨਾਲ ਖੜ੍ਹਨ ਦੀ ਲੋੜ ਆ, ਕਿਉਂਕਿ ਜੇ ਅਸੀਂ ਇਹਨਾਂ ਲੋਕਾਂ ਦੇ ਨਾਲ ਨਾ ਖੜ੍ਹੇ ਤਾਂ ਇਹ ਆਪਦਾ ਦਿਲ ਛੱਡੀ ਖੜ੍ਹੇ ਆ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਜਿਹੜੇ 34 ਪਿੰਡ ਜਿਹੜੇ ਪ੍ਰਭਾਵਿਤ ਹੋਏ ਆ, ਮੈਂ ਸਾਰੇ ਐਮਐਲਏਆਂ ਨੂੰ, ਸਾਰੇ ਲੀਡਰਾਂ ਨੂੰ ਇਹ ਬੇਨਤੀ ਕਰਦਾ ਕਿ ਮੇਰੇ ਏਰੀਏ ਦੇ Rattan ਜੀ 234 ਪਿੰਡ ਨੇ ਔਰ ਮੈਂ ਬਾਕੀ 200 ਪਿੰਡਾਂ ਨੂੰ ਇਹ ਗੱਲ ਕਹੀ ਹੈ ਕਿ ਆਪਾਂ ਨੂੰ 200 ਪਿੰਡਾਂ ਨੂੰ ਇਹ ਜ਼ਿੰਮੇਵਾਰੀ ਚੱਕਣੀ ਪਊਗੀ 34 ਪਿੰਡਾਂ ਦੀ, ਔਰ ਇਹਨਾਂ 34 ਪਿੰਡਾਂ ਦੇ ਵਿੱਚ ਇਹਨਾਂ ਭਰਾਵਾਂ ਦਾ ਸਾਥ ਦਈਏ, ਇਹਨਾਂ ਦੀ ਫਸਲ ਬਚਾਈਏ, ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰੀਏ, ਕਿਉਂਕਿ ਇਹਨਾਂ ਨੂੰ ਤਾਂ ਨਾ ਕਿਸੇ ਨੇ ਤੇਲ ਦੇਣਾ, ਨਾ ਇਹਨਾਂ ਨੂੰ ਕੋਈ ਉਧਾਰ ਦੇਣਾ।
ਜੀ,
ਇਸ ਕਰਕੇ ਇਹਨਾਂ ਨੂੰ ਇਹ ਆਪਣੇ ਹੀ ਭਰਾ ਨੇ, ਇਹਨਾਂ ਨੂੰ ਤਕੜੇ ਕਰਨਾ ਵੀ ਆਪਣਾ ਹੀ ਕੰਮ ਆ। ਔਰ ਅਸੀਂ ਹਰ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਜਿੱਥੇ ਜਿਹੜੇ ਪਰਿਵਾਰ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਹਰ ਜਿਹੜੀ ਸਾਡੀ ਸੰਭਵ ਕੋਸ਼ਿਸ਼ ਆ, ਕਿਉਂਕਿ ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ, ਉਹਨਾਂ ਵੱਲੋਂ ਹੁਣ ਵੀ ਫੋਨ ਆਇਆ ਸੀ ਕੱਲ੍ਹ ਵੀ ਜਿਹੜਾ ਕਿ ਅਸੀਂ ਮਮਦੋਟ ਏਰੀਏ ਦੇ ਵਿੱਚ, ਅਸੀਂ ਗੁਰੂ ਹਰਸਹਾਏ ਦੇ ਵਿੱਚ, ਜਲਾਲਾਬਾਦ, ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਏਰੀਏ ਨੇ, ਇੱਥੋਂ ਵੀ ਹੋ ਕੇ ਗਏ ਨੇ, ਇਸ ਫੱਤੇ ਵਾਲੇ ਤੋਂ ਵੀ। ਬਾਕੀ ਜਿੱਥੇ ਜਿੱਥੇ ਲੋੜ ਆ ਉੱਥੇ ਅੱਜ ਇਹਨਾਂ ਕਿਸਾਨਾਂ ਦੇ ਨਾਲ, ਇਹਨਾਂ ਮਜ਼ਦੂਰਾਂ ਦੇ ਨਾਲ ਖੜ੍ਹਨ ਦੀ ਲੋੜ ਆ। ਔਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਪਰ ਏਕੜ 60,000 ਰੁਪਈਆ ਜਿਹੜਾ ਹੈ ਉਹ ਮੁਆਵਜ਼ਾ ਜਿਹੜਾ ਹੈ ਕਿ ਦਿੱਤਾ ਜਾਵੇ। ਔਰ ਜਿਹੜਾ ਕਾਸ਼ਤਕਾਰ ਆ, ਕੋਈ ਇਹ ਨਾ ਵੇਖੋ ਕਿਉਂਕਿ ਇਹਨਾਂ ਨੇ ਗਿਰਦਾਵਰੀਆਂ ਤੋੜਤੀਆਂ, ਜ਼ਮੀਨਾਂ ਲੋਕਾਂ ਦੇ ਨਾਂ ਹੈ ਨਹੀਂ, ਪਰ ਜ਼ਮੀਨ ਵਾਹੁੰਦੇ ਇਹ ਨੇ, ਲਿਮਟਾਂ ਇਸ ਪੈਲੀ 'ਤੇ ਬੱਝੀਆਂ ਹੋਈਆਂ ਨੇ। ਜਦੋਂ ਲਿਮਟਾਂ ਇਹਦੇ 'ਤੇ ਨੇ, ਮੋਟਰ ਕਨੈਕਸ਼ਨ ਇਹਨਾਂ ਦੇ ਨਾਂ ਹੈਗੇ ਨੇ, ਤੇ ਫਿਰ ਮੈਂ ਗੱਲ ਕਹਿੰਦਾ ਕਿ ਮੁਆਵਜ਼ਾ ਇਹਨਾਂ ਨੂੰ ਜਿਹੜਾ ਕਿ ਮਿਲਣਾ ਚਾਹੀਦਾ। ਔਰ ਇਹਦੇ ਨਾਲ ਨਾਲ ਜਿਹੜੇ ਗਰੀਬ ਘਰ ਨੇ, ਜਿਵੇਂ ਹੁਣ ਇਸ ਪਰਿਵਾਰ ਦੇ ਘਰੇ ਖੜ੍ਹੇ ਆ, ਇਹਨਾਂ ਕੋਲ ਕੋਈ ਜ਼ਮੀਨ ਨਹੀਂ, ਇਹ ਤਾਂ ਕਿਸੇ ਜ਼ਿਮੀਂਦਾਰ ਦੇ ਕੰਮ ਕਰਦੇ ਸੀ ਤੇ ਆਪਦਾ ਘਰ ਦਾ ਖਰਚਾ ਚਲਾਉਂਦੇ ਸੀ।
ਔਰ ਜਿੰਨੇ ਦਿਨ ਪਾਣੀ ਆਇਆ, ਇਹਨਾਂ ਨੂੰ ਹਰ ਇੱਕ ਨੂੰ 800 ਰੁਪਈਆ ਦਿਹਾੜੀ ਜਿਹੜੀ ਹੈ ਇਹਨਾਂ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਆਪਦੇ ਘਰਾਂ ਦਾ ਜਿਹੜਾ ਪਾਲਣ ਪੋਸ਼ਣ ਆਪਦੇ ਬੱਚਿਆਂ ਦਾ ਜਿਹੜਾ ਉਹ ਚੰਗੀ ਤਰ੍ਹਾਂ ਕਰ ਸਕਣ।
ਹਾਂ, ਜਿਵੇਂ ਤੁਸੀਂ ਬਹੁਤ ਸਾਰੀਆਂ ਗੱਲਾਂ ਚੱਕੀਆਂ ਗਈਆਂ, ਪਰ ਕੀ ਤੁਹਾਨੂੰ ਲੱਗਦਾ ਹੈਗਾ ਵੀ ਜਿਹੜਾ ਬੁੱਢੇ ਨਾਲੇ ਦੀ ਤੁਸੀਂ ਗੱਲ ਕਰਦੇ ਹੋ, ਬੁੱਢੇ ਦਰਿਆ ਦੀ ਗੱਲ ਕਰਦੇ ਹੋ, ਉਹ 'ਚ ਜਿਹੜਾ ਡਾਈਂਗ ਦਾ ਪਾਣੀ ਆ ਰਿਹਾ, ਉਹ ਕਾਂਗਰਸ ਟਾਈਮ ਵੀ ਆਇਆ, ਉਹ ਬੀਜੇਪੀ ਅਕਾਲੀ ਟਾਈਮ ਵੀ ਆਇਆ ਤੇ ਉਹ ਹੁਣ ਇਹਨਾਂ ਦੇ ਟਾਈਮ ਵੀ ਚੱਲ ਰਿਹਾ, ਉਹਦੇ ਤੇ ਮਤਲਬ ਕਿਉਂ ਚੁੱਪ ਆ ਪੋਲੀਟੀਕਲ ਤਰ੍ਹਾਂ? ਤੁਹਾਡੀ ਵੀ ਨਹੀਂ ਉਹੋ ਜਿਹੀ will power ਰਹੀ, ਨਾ ਕੈਪਟਨ ਅਮਰਿੰਦਰ ਸਿੰਘ ਦੀ, ਨਾ ਹੁਣ ਵਾਲਿਆਂ ਦੀ, ਨਾ ਜਦੋਂ ਚੰਨੀ ਸਾਹਿਬ ਆਏ, ਮਤਲਬ ਉੱਥੇ ਕੀ ਡਿਫੈਕਟ ਰਿਹਾ?
ਗੱਲ ਇਹ ਆ Rattan ਜੀ, ਸਾਨੂੰ ਤਾਂ ਮਾਰਿਆ ਹੀ ਕੈਪਟਨ ਅਮਰਿੰਦਰ ਸਿੰਘ ਨੇ, ਕਿਉਂਕਿ ਨਸ਼ੇ ਦੇ ਮੁੱਦੇ ਦੇ ਗੁਟਕਾ ਸਾਹਿਬ ਫੜ ਕੇ ਕੈਪਟਨ ਸਾਹਿਬ ਨੇ ਕਿਹਾ ਸੀ ਮੈਂ ਇੱਕ ਹਫ਼ਤੇ 'ਚ ਨਸ਼ਾ ਖਤਮ ਕਰ ਦੂੰ।
ਹਾਂ
ਨਸ਼ਾ ਤਾਂ ਨਹੀਂ ਖਤਮ ਹੋਇਆ, ਪਰ ਕੈਪਟਨ ਅਮਰਿੰਦਰ ਸਿੰਘ ਜਿਹੜਾ ਉਹ ਗੁਰੂ ਸਾਹਿਬ ਨੇ ਖਤਮ ਕਰਤਾ।
ਜੀ।
ਔਰ ਇਹ ਮੈਂ ਤਾਂ ਇਹ ਗੱਲ ਕਰਦਾ ਵਾਂ, ਮੈਂ ਅੱਗੇ ਵੀ ਇੱਥੇ ਜਿਹੜਾ ਨੌਜਵਾਨ ਮੁੰਡਾ ਜਥੇਦਾਰ ਸ਼ਿੰਦਰ ਸਿੰਘ ਦਾ ਪੂਰਾ ਹੋਇਆ ਫੱਤੇ ਵਾਲੇ 'ਚ, ਮੈਂ ਉਹਨਾਂ ਦੇ ਘਰ ਬੈਠਾ ਗੱਲ ਚੱਲਦੀ ਪਈ ਸੀਗੀ ਕਿ ਇਹ ਕੋਈ ਵੀ ਚੀਜ਼ ਆ, ਜਦੋਂ ਲੀਡਰ ਲਾਲਚ 'ਚ ਪੈ ਜਾਂਦੇ ਆ ਕਿ ਅਸੀਂ ਦੂਜੀ ਵਾਰ ਬਣਨਾ, ਤਾਂ ਉਦੋਂ ਮੈਂ ਕਹਿੰਦਾ ਕਿ ਇਹ ਉਹਨਾਂ ਬਿਜ਼ਨਸਮੈਨਾਂ ਦਾ ਸਾਥ ਦਿੰਦੇ ਆ। ਔਰ ਮੈਂ ਇਹ ਗੱਲ ਕਹਿੰਦਾ ਕਿ ਜੇ ਵਾਤਾਵਰਨ ਸਾਫ਼ ਹੋਊਗਾ, ਪਾਣੀ ਸਾਫ਼ ਹੋਊਗਾ ਤੇ ਅਸੀਂ ਸਾਰੇ ਜਿਉਂਦੇ ਰਵਾਂਗੇ।
ਜੀ।
ਔਰ ਅੱਜ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਕਿ ਅੱਜ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ, ਅੱਜ ਉਹਨਾਂ ਬਿਜ਼ਨਸਮੈਨਾਂ ਨੇ, ਕਿਉਂਕਿ ਸਰਕਾਰ ਜਿਹੜੀ ਆ, ਹੁਣ ਜਿਵੇਂ ਅਸੀਂ ਅੰਬਾਨੀ ਅਡਾਨੀ ਦੀ ਗੱਲ ਕਰ ਲਈਏ, ਹੁਣ ਅਸੀਂ ਕਹਿੰਦੇ ਆ ਕਿ ਮੋਦੀ ਦੀ ਸਰਕਾਰ ਆ, ਮੋਦੀ ਦੀ ਸਰਕਾਰ ਦਾ ਨਹੀਂ, ਸਰਕਾਰ ਤਾਂ ਬਿਜ਼ਨਸਮੈਨਾਂ ਦੀ ਹੈ।
ਜੀ। ਜੀ।
ਔਰ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਲੀਡਰ ਆ ਇਹ ਵੀ ਵਿਕ ਜਾਂਦੇ ਆ। ਔਰ ਮੈਂ ਤਾਂ ਇਹ ਗੱਲ ਕਹਿੰਦਾ ਕਿ ਸਾਡੀ ਜਿਹੜੀ ਵੀ ਸਰਕਾਰ ਲੋਕ ਬਣਾਉਂਦੇ ਆ, ਲੋਕਾਂ ਨੇ ਵੋਟਾਂ ਪਾਉਣੀਆਂ ਕੰਮ ਵਾਲਿਆਂ ਨੂੰ, ਅੱਗੇ ਪਾਈਆਂ ਲਹਿਰ ਨੂੰ, ਅੱਗੇ ਪਾਈਆਂ ਬਦਲਾਅ ਨੂੰ, ਔਰ ਲੋਕ ਅੱਜ ਪਛਤਾਉਂਦੇ ਨੇ ਕਿ ਇਹ ਗਲਤ ਹੋਇਆ।
ਹਾਂ ਜੀ। ਹੂੰ
ਔਰ ਮੈਂ ਇਹ ਗੱਲ ਕਹਿੰਦਾ ਕਿ ਲੀਡਰਸ਼ਿਪ ਨੂੰ ਚਾਹੇ ਕੋਈ ਮੁੱਖ ਮੰਤਰੀ ਬਣੇ, ਉਹ ਇਹ ਸੋਚ ਕੇ ਚੱਲੇ ਕਿ ਮੈਂ ਇੱਕ ਵਾਰੀ ਮੁੱਖ ਮੰਤਰੀ ਬਣਨਾ ਪਰ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ। ਅੱਜ ਪੰਜਾਬ ਜਿਹੜਾ ਅੱਜ ਕੰਗਾਲ ਕਰ ਦਿੱਤਾ। ਅੱਜ ਪਹਿਲੀ ਵਾਰ ਵੇਖਿਆ ਕਿ ਕੁਦਰਤ ਦੀ ਆਫਤ ਆਉਣ ਤੇ ਸਾਡੇ ਜਿਹੜੇ ਪੰਜਾਬ ਦੇ ਲੋਕ ਮੰਗਦੇ ਵੇਖੇ ਆ, ਅੱਜ ਮੰਗਤੇ ਬਣਾ ਕੇ ਰੱਖ ਦਿੱਤੇ।
ਹੂੰ
ਪਰ ਮੈਂ ਗੱਲ ਕਹਿੰਦਾ ਕਿ ਸੇਵਾਦਾਰਾਂ ਦੀ ਕੋਈ ਕਮੀ ਨਹੀਂ। ਤੁਸੀਂ ਵੇਖਿਆ ਕਿ ਮੁਸਲਮਾਨ ਭਾਈਚਾਰਾ ਕਿੰਨਾ ਆਇਆ, ਮਹਾਂਪੁਰਸ਼ ਕਿੰਨੇ ਆਏ, ਕਿੰਨੀਆਂ ਸੰਸਥਾਵਾਂ ਸੀ ਜਿਨ੍ਹਾਂ ਨੇ ਆਏ, ਔਰ ਸਰਕਾਰ ਜਿੱਥੇ ਫੇਲ ਹੋ ਗਈ ਉੱਥੇ ਇਹ ਲੋਕ ਆਣ ਕੇ ਖੜੇ।
ਪਰ ਤੁਸੀਂ ਆਪਦਾ ਜਿਹੜਾ ਗਲਤੀ ਆ ਉਹ ਮੰਨਦੇ ਹੋ ਵੀ ਤੁਹਾਡੀ ਵੀ ਗਲਤੀ ਰਹੀ, ਕਿਉਂਕਿ ਜਦੋਂ ਵੋਟਾਂ ਆਉਂਦੀਆਂ ਉਦੋਂ ਪੋਲੀਟੀਸ਼ੀਅਨ ਨੇ ਵੀ ਵੱਡੇ ਧੜੱਲੇਦਾਰ ਫੈਕਟਰੀ ਵਾਲੇ ਕੋਲੇ ਜਾਣਾਗਾ, ਬਿਜ਼ਨਸਮੈਨ ਕੋਲੇ, ਕਿਉਂਕਿ ਉੱਥੋਂ ਫੰਡ ਆਉਂਦਾਗਾ, ਉਦੋਂ ਨਹੀਂ ਬੋਲਿਆ ਕੋਈ। ਮਤਲਬ ਲੁਧਿਆਣੇ ਨੂੰ ਲੈ ਕੇ ਤਾਂ ਬਹੁਤ ਸਾਰੀਆਂ ਚੀਜ਼ਾਂ ਰਹਿਣਾ ਨਾ, ਕਿਉਂਕਿ ਡਾਈਂਗ ਦਾ ਜਿਹੜਾ ਪਾਣੀ ਆ ਉੱਥੇ ਤਾਂ NGT ਨੇ ਵੀ ਰੋਕ ਲਾਤੀ ਤੇ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ, ਕੋਰਟ ਦੇ ਆਰਡਰਾਂ ਦੀਆਂ ਧੱਜੀਆਂ ਉਡਾਤੀਆਂ, ਤੇ ਮਤਲਬ ਹਜੇ ਵੀ ਪਾਣੀ ਲਗਾਤਾਰ ਉਵੇਂ ਹੀ ਆ ਰਿਹਾ ਹੈਗਾ।
Rattan ਜੀ, ਮੈਂ ਤਾਂ ਪਹਿਲਾਂ ਤੁਹਾਨੂੰ ਇਹ ਗੱਲ ਕਹੀ ਕਿ ਸਾਡਾ ਮੁੱਖ ਮੰਤਰੀ ਸਾਨੂੰ ਲੈ ਕੇ ਬਹਿ ਗਿਆ, ਚੰਨੀ ਸਾਹਿਬ ਤਾਂ 3 ਮਹੀਨੇ ਲਈ ਬਣੇ ਸੀ, ਔਰ 3 ਮਹੀਨੇ 'ਚ ਤਾਂ ਮੇਰੇ ਹਿਸਾਬ ਨਾਲ ਨਵੀਂ ਵਿਆਹੀ ਬਹੂ ਘਰੇ ਆ ਜੇ ਤੇ ਉਹਨੂੰ ਨਹੀਂ ਸਮਝ ਲੱਗਦੀ, ਪਰ ਚੰਨੀ ਸਾਹਿਬ ਨੇ ਜਿੰਨੇ ਕੰਮ ਕੀਤੇ ਅੱਜ ਵੀ ਲੋਕ ਜਿਹੜੇ ਆ ਕਿ ਉਹਨਾਂ ਨੂੰ ਯਾਦ ਕਰਦੇ ਆ।
ਜੀ ਹੂੰ ਜੀ। ਹਾਂ ਹਾਂ
ਇਸ ਕਰਕੇ ਜੇ ਕੋਈ ਚੰਗਾ ਮੁੱਖ ਮੰਤਰੀ ਆਉਂਦਾ ਤਾਂ ਮੈਂ ਗੱਲ ਕਹਿੰਦਾ ਕਿ ਪੰਜਾਬ ਜਿਹੜਾ ਉਹ ਸੁਧਰ ਸਕਦਾ।
ਹਾਂ ਹੂੰ
ਔਰ ਮੈਂ ਇਹ ਗੱਲ ਤੁਹਾਨੂੰ ਅੱਗੇ ਕਹਿ ਬੈਠਾ ਕਿ ਉਹ ਕੈਪਟਨ ਅਮਰਿੰਦਰ ਸਿੰਘ ਸੀ ਜਿਹਨੂੰ ਲੋਕ ਮਿਲਣ ਲਈ ਤਰਸਦੇ ਹੁੰਦੇ ਸੀ।
ਹਾਂ
ਤੇ ਜਦੋਂ ਦੀ ਝੂਠੀ ਸਹੁੰ ਖਾਧੀ ਏ, ਅੱਜ ਉਹ ਲੋਕਾਂ ਨੂੰ ਮਿਲਣ ਨੂੰ ਤਰਸਦਾ ਹੈ। ਔਰ ਇਹ ਮੈਂ ਤਾਂ ਇਹ ਗੱਲ ਕਰਦਾ ਕਿ ਕਿਉਂਕਿ ਮੈਂ ਤਾਂ ਹੱਕ ਸੱਚ ਤੇ ਬੋਲਣ ਵਾਲਾ। ਮੈਂ ਉਦੋਂ ਵੀ ਫਿਰੋਜ਼ਪੁਰ ਜ਼ਿਲ੍ਹੇ 'ਚ ਤੁਹਾਡੇ ਮੀਡੀਆ ਨੇ ਵੀ ਉਦੋਂ ਕਵਰ ਕੀਤਾ ਸੀ। ਇੱਕ ਸਾਡਾ ਫਿਰੋਜ਼ਪੁਰ ਜ਼ਿਲ੍ਹਾ ਸੀ ਜਿੱਥੇ 800-900 ਪੰਚਾਇਤ ਨੇ ਸਹੁੰ ਨਹੀਂ ਚੱਕੀ ਕਿ ਕੈਪਟਨ ਅਮਰਿੰਦਰ ਸਿੰਘ ਜੀ ਤੁਸੀਂ ਝੂਠ ਬੋਲਦੇ ਹੋ, ਤੁਹਾਡੀ ਪੁਲਿਸ ਚਿੱਟਾ ਵਿਕਾਉਂਦੀ ਏ। ਔਰ ਮੈਂ ਇਸੇ ਕਰਕੇ ਇਹ ਗੱਲ ਕਹਿਣਾ ਕਿ ਜਿਹੜੀ ਪੁਲਿਸ ਜਿਹੜੀ ਆ ਉਹ ਅੱਜ ਵੀ ਚਿੱਟੇ ਵਾਲਿਆਂ ਨਾਲ ਰਲੀ ਹੈ। ਔਰ ਮੈਂ ਇਹ ਗੱਲ ਕਹਿਣਾ ਕਿ ਜਿਹੜੇ ਅਸੀਂ ਕਹਿੰਦੇ ਨੇ ਐਨਵਾਇਰਮੈਂਟ ਵਾਲੇ, ਠੀਕ ਹੈ, ਇਹ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਆ, ਇਹ ਸਾਰੇ ਦਾ ਸਾਰਾ ਜਿਹੜਾ ਇਹਨਾਂ ਫੈਕਟਰੀਆਂ ਤੋਂ ਮੋਟੇ ਪੈਸੇ ਲੈਂਦੇ ਆ। ਔਰ ਇਹ ਮੋਟਾ ਪੈਸਾ ਕਿੱਥੇ ਜਾਂਦਾ ਇਹ ਸਾਰੇ ਜਾਣਦੇ ਆ। ਇਸ ਕਰਕੇ ਮੈਂ ਗੱਲ ਕਹਿਣਾ ਕਿ ਲੋਕਾਂ ਨੂੰ ਵੀ ਇਹ ਗੱਲ ਵੇਖਣੀ ਚਾਹੀਦੀ ਕਿ ਕੰਮ ਕਰਨ ਵਾਲਾ ਕਿਹੜਾ ਬੰਦਾ। ਜਿਹੜੀ ਗਲਤੀ ਸਾਡੇ ਤੋਂ ਹੋਈ ਉਸ ਗਲਤੀ ਨੂੰ ਅਸੀਂ ਅੱਜ ਤੱਕ ਭੁਗਤਦੇ ਪਏ ਆ। ਚੰਨੀ ਸਾਹਿਬ ਦੇ 3 ਮਹੀਨੇ ਦੇ ਕੀਤੇ ਹੋਏ ਕੰਮ ਲੋਕ ਭੁੱਲ ਗਏ ਔਰ ਕੈਪਟਨ ਦੀ ਉਹ ਜਿਹੜੀ ਇਹ ਗੁਟਕਾ ਸਾਹਿਬ ਵਾਲੀ ਸਹੁੰ ਲੋਕਾਂ ਨੇ ਯਾਦ ਰੱਖੀ। ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਅੱਜ 4 ਸਾਲ ਹੋ ਗਿਆ ਕਰੀਬ ਸਰਕਾਰ ਬਣੀ ਔਰ ਲੋਕਾਂ ਨੂੰ ਬੜੀ ਇੱਕ ਮਨ ਦੇ ਵਿੱਚ ਰੀਝ ਸੀਗੀ ਕਿ ਇਹ ਸਰਕਾਰ ਬਦਲਾਅ ਲੈ ਕੇ ਆਊਗੀ। ਔਰ ਮੈਂ ਇਹ ਗੱਲ ਕਹਿਣਾ, ਬਦਲਾਅ ਤਾਂ ਕੀ ਲੈ ਕੇ ਆਉਣਾ ਸੀ, ਅੱਜ ਇਹ ਹਾਲਾਤ ਵੀ ਜਿਹੜੇ ਬਣੇ ਆ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਬਣੇ ਆ। ਜੇ ਪਾਣੀ ਜਿਹੜਾ ਸੀਗਾ ਜੇ ਨਾਲ ਦੀ ਨਾਲ ਡੈਮਾਂ ਤੋਂ ਛੱਡਦੇ ਰਹਿੰਦੇ ਤੇ ਅੱਜ ਇਹ ਹੜ੍ਹ ਨਹੀਂ ਸੀ ਆਉਣੇ।
ਇੱਕ ਤੁਸੀਂ ਇਸ ਗੱਲ ਨਾਲ ਕਿਵੇਂ ਦੇਖਦੇ ਹੋ ਜਿਹੜਾ ਮੁੱਖ ਮੰਤਰੀ ਨੇ ਕਹਿਤਾ ਵੀ ਜਿਹਦਾ ਖੇਤ ਉਹਦੀ ਰੇਤ ਤੇ ਨਾਲ ਦੀ ਨਾਲ 20,000 ਰੁਪਈਆ ਪ੍ਰਤੀ ਏਕੜ, 4 ਲੱਖ ਜੇ ਕੋਈ ਪਰਿਵਾਰਕ ਜੀਅ ਦੀ ਮ੍ਰਿਤਕ ਹੁੰਦਾ, ਤਾਂ ਉਹ ਮਤਲਬ ਤੁਸੀਂ ਉਹਦੇ ਤੋਂ ਸੈਟੀਸਫਾਈ ਨਹੀਂ ਕਿ ਉਹਦੇ ਤੇ ਭਰੋਸਾ ਨਹੀਂ, ਤੇ ਨਾਲ ਦੀ ਨਾਲ ਜਿਹੜਾ ਸੈਂਟਰ ਦਾ 1600 ਕਰੋੜ ਤੇ 12,000 ਕਰੋੜ ਸਾਡਾ ਜਿਹੜਾ ਹੈਗਾ ਡਿਜ਼ਾਸਟਰ ਮੈਨੇਜਮੈਂਟ ਦਾ ਪਿਆ।
ਮੈਂ ਇੱਕ ਛੋਟੀ ਜਿਹੀ ਗੱਲ ਕਰਾਂਗਾ ਕਿ ਜਦੋਂ ਰਾਜੀਵ ਗਾਂਧੀ ਜੀ ਇੱਥੇ ਆਏ ਸੀਗੇ ਤਾਂ ਉਦੋਂ 1 ਅਰਬ ਰੁਪਈਆ ਉਹ ਦੇ ਕੇ ਗਏ ਸੀ।
ਜੀ ਜੀ,
1 ਅਰਬ ਦਾ ਮਤਲਬ ਆ 100 ਕਰੋੜ।
ਜੀ।
ਇਹ 1600 ਕਰੋੜ ਰੁਪਈਆ ਦੇ ਕੇ ਗਏ ਆ।
ਹਾਂ।
ਤੇ ਸਰਦਾਰ ਮਨਮੋਹਨ ਸਿੰਘ ਜੀ ਆਏ ਸੀ, ਤੁਹਾਨੂੰ ਯਾਦ ਹੋਊਗਾ ਕਿ ਦੋ ਜ਼ਿਲ੍ਹਿਆਂ ਦੇ ਵਿੱਚ 1200 ਕਰੋੜ ਰੁਪਈਆ ਦੇ ਗਏ ਸੀ, ਮੁਕਤਸਰ ਤੇ ਬਠਿੰਡੇ ਦੇ ਵਿੱਚ।
ਜੀ।
ਔਰ 88 ਦਾ 1 ਅਰਬ ਜਿਹੜਾ ਉਹ 25-30 ਹਜ਼ਾਰ ਕਰੋੜ ਦੇ ਬਰਾਬਰ ਆ। ਤੇ ਅੱਜ ਤਾਂ ਜਿਵੇਂ ਕਹਿੰਦੇ ਆ ਕਿ ਇਹ ਨਾ ਮਾਤਰ ਆ, ਮੇਰੇ ਹਿਸਾਬ ਨਾਲ ਜੇ 50,000 ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦੇਣਾ ਹੋਵੇ ਤੇ ਕੱਲਾ ਜੀਰੇ ਹਲਕੇ ਦੇ ਵਿੱਚ ਹੀ 1600 ਜਿਹੜਾ ਕਰੋੜ ਆ ਉਹ ਪੂਰਾ ਹੋਊਗਾ।
ਹਾਂ।
ਔਰ ਇਸ ਕਰਕੇ ਮੈਂ ਗੱਲ ਕਹਿੰਦਾ ਕਿ ਜਿਹੜਾ ਭਗਵੰਤ ਮਾਨ ਜੀ ਦਾ ਬਿਆਨ ਬੜਾ ਹਾਸੋਹੀਣਾ ਕਿ ਲੋਕਾਂ ਦਾ ਜਿਹੜਾ ਮੁੱਲ ਆ, ਇਹਨਾਂ ਨੇ 2 ਲੱਖ ਪਾਤਾ ਕਿ ਜਿਹਦਾ ਬਈ ਬੱਚਾ ਮਰ ਗਿਆ ਡੁੱਬ ਕੇ ਉਹਨੂੰ 2 ਲੱਖ ਦਿਆਂਗੇ। ਮੈਂ ਗੱਲ ਕਹਿੰਦਾ ਕਿ ਉਹ ਬਾਬੇ ਬੁੱਢੇ ਅਰਦਾਸਾਂ ਕਰ ਕਰਕੇ ਉਹਨਾਂ ਨੇ ਆਪਦਾ ਪੁੱਤਰ ਲਿਆ। ਅੱਜ ਜਿਹੜੇ ਘਰ ਦਾ ਚਿਰਾਗ ਬੁਝ ਗਿਆ, ਅੱਜ ਜਿਹੜੇ ਘਰ ਦਾ ਮੁਖੀ ਚਲਾ ਗਿਆ, ਅੱਜ ਉਹ ਘਰ ਕਿਵੇਂ ਸਟੈਂਡ ਹੋਊਗਾ? ਇਸ ਕਰਕੇ ਘੱਟੋ ਘੱਟ ਉਹਨਾਂ ਪਰਿਵਾਰਾਂ ਨੂੰ 1 ਕਰੋੜ ਰੁਪਈਆ ਜਿਹੜਾ ਮਿਲਣਾ ਚਾਹੀਦਾ, ਕਿਉਂਕਿ ਸਰਕਾਰ ਦੀ ਨਲਾਇਕੀ ਕਰਕੇ ਮਰੇ ਆ। ਔਰ ਇੱਥੇ ਜਿਹੜਾ ਤੁਸੀਂ ਵੇਖੋ ਕਿ ਟੱਲੀ ਗੁਲਾਮ, ਉੱਥੇ 2 ਮੌਤਾਂ ਹੋਈਆਂ ਨੇ ਪਾਣੀ 'ਚ ਡੁੱਬ ਕੇ, ਕਿਉਂਕਿ ਉਹਨਾਂ ਕੋਲ ਬੋਟ ਹੈ ਨਹੀਂ ਸੀ। ਉਹ ਰਾਸ਼ਨ ਲੈਣ ਜਾ ਰਹੇ ਸੀ ਤੇ ਉਹ ਦੂਜਿਆਂ ਨੂੰ ਕਹਿੰਦਾ ਤੁਸੀਂ ਮੇਰੇ ਮਗਰ ਆਓ, ਬਾਊ ਸਿੰਘ ਕਹਿੰਦਾ।
ਕਿ ਮੈਂ ਅੱਗੇ ਚੱਲਦਾ ਵਾਂ। ਉਹ ਅੱਗੇ ਜਾ ਰਿਹਾ ਸੀ, ਅੱਗੇ ਰੋਡ ਟੁੱਟੀ ਸੀ ਤੇ ਉਹ 20 ਫੁੱਟ ਥੱਲੇ ਜਾ ਡਿੱਗਾ ਔਰ ਜਿੰਨੇ ਚਿਰ ਨੂੰ ਫੋਨ ਕਰਕੇ ਉਹਨਾਂ ਨੇ ਬੋਟ ਮੰਗਾਈ, ਓਨੇ ਚਿਰ ਨੂੰ ਉਹਦੀ ਮੌਤ ਹੋ ਚੁੱਕੀ ਸੀ। ਔਰ ਇਹਦੀ ਜ਼ਿੰਮੇਵਾਰ ਸਰਕਾਰ ਆ, ਕਿਉਂਕਿ NDRF ਦੀਆਂ ਉੱਥੇ ਕੋਈ ਟੀਮਾਂ ਨਹੀਂ ਸੀਗੀਆਂ। ਜੇ NDRF ਦੀਆਂ ਉੱਥੇ ਟੀਮਾਂ ਹੁੰਦੀਆਂ ਤੇ ਅੱਜ ਉਹ ਬਾਊ ਸਿੰਘ ਤੇ ਹੋਰ ਜਿਹੜੇ ਨੌਜਵਾਨ ਪਾਣੀ 'ਚ ਡੁੱਬ ਕੇ ਮਰੇ, ਉਹ ਨਾ ਮਰਦੇ। ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਮਿਲਣੀ ਚਾਹੀਦੀ ਏ, 1 ਕਰੋੜ ਰੁਪਈਆ ਜਿਹੜੀ ਉਹਨਾਂ ਨੂੰ ਮਾਲੀ ਸਹਾਇਤਾ ਮਿਲਣੀ ਚਾਹੀਦੀ ਏ। ਔਰ ਜਿਨ੍ਹਾਂ ਲੋਕਾਂ ਦੇ ਘਰ ਡਿੱਗੇ ਨੇ, ਇਹਨਾਂ ਨੇ ਰਿਪੋਰਟ ਬਣਾ ਕੇ ਭੇਜੀ ਏ 3000 ਦੀ। ਇਹ ਕਹਿੰਦੇ ਕਿ 3000 ਘਰ ਹੀ ਨੁਕਸਾਨਿਆ ਗਿਆ। ਔਰ ਮੈਂ ਕਹਿੰਦਾ ਕਿ ਆਪਾਂ ਐਂ ਕਰਦੇ ਹਾਂ, ਇਕੱਲੇ ਜੀਰੇ ਹਲਕੇ ਦੇ ਵਿੱਚ ਹੀ ਚੱਲਦੇ ਹਾਂ ਤੇ ਘੱਟੋ ਘੱਟ 3000 ਘਰ ਤਾਂ ਇੱਥੇ ਹੀ ਲੋਕਾਂ ਦਾ ਜਿਹੜਾ ਹੈ ਕਿ ਉਹ ਡਿੱਗ ਗਿਆ ਹੋਊਗਾ। ਹੁਣ ਤੁਸੀਂ ਮੈਨੂੰ ਦੱਸੋ, ਇਹਨੂੰ ਆਪਾਂ ਜੇ ਖੜਿਆ ਗਿਣੀਏ ਤੇ ਤਾਂ ਪਤਾ ਹੀ ਨਹੀਂ ਕਦੋਂ ਥੱਲੇ ਬੱਚੇ ਮਰ ਜਾਣੇ, ਕਿਉਂਕਿ ਨੀਂਹ ਤਾਂ ਥੱਲਿਓਂ ਨਿਕਲ ਗਈ। ਇਸ ਕਰਕੇ ਇਹ ਹੈ ਕਿ ਘੱਟੋ ਘੱਟ 1 ਲੱਖ ਘਰ ਆ ਜਿਹੜਾ ਪ੍ਰਭਾਵਿਤ ਹੋਇਆ ਔਰ 1 ਲੱਖ ਘਰ ਜਿਹੜਾ ਹੈ ਕਿ ਇਹਨਾਂ ਨੂੰ ਜਿਹੜਾ ਹੈ ਕਿ ਮੈਂ ਸੈਂਟਰ ਗਵਰਨਮੈਂਟ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਮੋਦੀ ਸਾਹਿਬ ਇੱਕ ਵਿਤਕਰਾ ਕਰਕੇ ਗਏ ਆ ਸਾਡੇ ਨਾਲ ਔਰ ਇੱਕ ਫਾਰਮੈਲਿਟੀ ਕਰਕੇ ਗਏ ਆ ਕਿ ਪੰਜਾਬ ਚੱਲਦੇ ਆ ਕਿ ਕਿਤੇ ਪੰਜਾਬੀ ਉਲਟ ਨਾ ਹੋ ਜਾਣ। ਪਰ ਗੱਲ ਇਹ ਆ ਕਿ 1600 ਕਰੋੜ ਰੁਪਈਆ ਤੇ ਨਾ ਮਾਤਰ ਆ, ਇਦੂੰ ਤਾਂ ਇਹ 1600 ਕਰੋੜ ਰੁਪਈਆ ਵੀ ਨਾ ਦਿੰਦੇ। ਜੇ ਦੇਣਾ ਸੀ ਤੇ 20,000 ਕਰੋੜ ਰੁਪਈਆ ਦੇ ਕੇ ਜਾਂਦੇ ਤਾਂ ਲੋਕਾਂ ਦੀ ਮਦਦ ਹੋ ਸਕਦੀ ਸੀ।
ਜਿਹੜਾ ਉਹ ਰੇਤ ਵਾਲਾ, ਉਹ ਕਿਵੇਂ ਤੁਸੀਂ ਮੰਨਦੇ ਹੋ? ਉਹਦੇ 'ਚ ਕੁਝ ਮਤਲਬ ਕਿਸਾਨਾਂ ਨੂੰ ਲਾਭ ਹੋਊ ਕਿ ਨਹੀਂ ਹੋਣਾ?
ਗੱਲ ਇਹ ਆ ਜੀ, ਉਹਦੇ 'ਚ ਕੀ ਲਾਭ ਹੋਣਾ? ਭਾਊ ਜੀ ਖੜੇ ਆ, ਹੁਣ ਇਹਨਾਂ ਕੋਲ 5 ਕਿੱਲੇ ਜ਼ਮੀਨ ਆ ਜੀ। ਠੀਕ ਹੈ, ਇਹ ਰੇਤ ਜਿਹੜੀ ਆ, ਇਹ ਰੇਤ ਤਾਂ ਹੈ ਹੀ ਨਹੀਂ। ਰੇਤ ਤਾਂ ਜਿਹੜੀ ਰੇਤ ਆ, ਰੇਤ ਤਾਂ ਇਹਨਾਂ ਨੇ ਵੇਚ ਜਾਣੀ ਆ ਤੇ ਇਹਨਾਂ ਨੇ ਤਾਂ ਮਿੱਟੀ ਚੱਕਣੀ ਹੈ ਜੀ। ਇਹ ਮਿੱਟੀ ਚੱਕ ਕੇ ਦੱਸੋ ਪਾਉਣਗੇ ਕਿੱਥੋਂ? ਤੇ ਇਹਨਾਂ ਕੋਲ ਇਹਨਾਂ ਨੂੰ ਤੇਲ ਕਿੱਥੋਂ ਮਿਲੂਗਾ? ਤੇਲ ਦਾ ਖਰਚਾ ਕੌਣ ਦਊਗਾ? ਮੈਂ ਗੱਲ ਕਹਿਣਾ ਕਿ ਸਰਕਾਰ ਅੱਗੇ ਵੀ ਰੇਤ ਵੇਚਦੀ ਸੀ। ਇਹ ਕਹਿੰਦੇ ਸੀਗੇ ਕਿ ਅਸੀਂ ਹਜ਼ਾਰਾਂ ਕਰੋੜ ਰੁਪਈਆ ਰੇਤ ਤੋਂ ਕਮਾ ਲਾਂਗੇ, ਰੈਵਨਿਊ ਆਊਗਾ ਸਾਨੂੰ। ਤੇ ਮੈਂ ਕਹਿੰਦਾ ਜੀ, ਹੁਣ ਰੈਵਨਿਊ ਜਿਹੜਾ ਤੁਸੀਂ ਇਕੱਠਾ ਕਰ ਲਓ, ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰ ਦਿਓ, ਸੁਸਾਇਟੀਆਂ ਨੂੰ ਕਹੋ, ਸੁਸਾਇਟੀਆਂ, ਕੋਆਪਰੇਟਿਵ ਸੁਸਾਇਟੀਆਂ ਪਿੰਡਾਂ 'ਚ ਹੈਗੀਆਂ ਨੇ, ਉਹਨਾਂ ਨੂੰ ਤੁਸੀਂ ਕਹੋ ਕਿ ਬਈ ਇਹਨਾਂ ਦੀਆਂ ਜ਼ਮੀਨਾਂ ਤੁਸੀਂ ਪੱਧਰ ਕਰਨੀਆਂ ਨੇ, ਤੇਲ ਤੁਸੀਂ ਦਿਓ, ਬੀਜ ਇਹਨਾਂ ਨੂੰ ਦਿਓ, ਖਾਦ ਦਿਓ ਤੇ ਰੇਤ ਤੁਹਾਨੂੰ ਦਿੱਤੀ, ਸਾਰੀ ਵੇਚ ਲਓ ਜਿੰਨੀ ਹੈਗੀ।
ਉਸ ਦਿਨ ਰਾਜਾ ਵੜਿੰਗ ਆਏ ਸੀ, ਸ਼ੇਰ ਸਿੰਘ ਘੁਬਾਇਆ ਨੂੰ ਵੀ ਅਸੀਂ ਇਹੀ ਸਵਾਲ ਕੀਤਾ ਸੀਗਾ। ਜਿਵੇਂ ਤੁਹਾਡੇ ਪਿਤਾ ਜੀ ਨੇ ਵੀ ਲਗਾਤਾਰ ਇੱਥੇ ਹੀ ਰਾਜਨੀਤੀ ਕਰੀ ਆ, ਤੁਸੀਂ ਵੀ ਬਚਪਨ ਤੋਂ ਇੱਥੇ ਹੀ ਵਿਚਰੇ ਹੋ। ਇਹਦਾ ਪੱਕਾ ਹੱਲ ਤੁਸੀਂ ਕੀ ਚਾਹੁੰਦੇ ਹੋ ਵੀ ਬੰਨ੍ਹ ਮਜ਼ਬੂਤ ਕੀਤੇ ਜਾਣ, ਵਿਚਾਲੋਂ ਪੱਕਾ ਕੀਤਾ ਜਾਵੇ, ਨਹਿਰ ਦਾ ਰੂਪ ਕਿਵੇਂ ਹੋਊਗਾ ਹੱਲ ਮਤਲਬ?
ਇਹਦਾ Rattan ਜੀ ਇੱਕ ਛੋਟਾ ਜਿਹਾ ਹੱਲ ਆ। ਉਹ ਹੱਲ ਕੀ ਹੈ ਕਿ ਮੈਂ ਇੱਕ ਤੁਹਾਨੂੰ ਉਦਾਹਰਨ ਦਿੰਦਾ ਸਾਡੇ ਗਿੱਦੜ ਪਿੰਡੀ ਵਾਲੇ ਪੁਲ ਤੋਂ ਲੈ ਕੇ ਤੇ ਇੱਥੋਂ ਤੱਕ ਜਿੰਨੀ ਰੋਡ ਤੇ ਤੁਸੀਂ ਜਾਂਦੇ ਹੋ ਬੰਨ੍ਹ ਤੇ, ਇਹ 17 ਸਾਲਾਂ ਤੋਂ ਜਿਹੜਾ MP ਬਣਦਾ ਸੀ, ਜਿਹੜਾ MLA ਬਣਦਾ ਸੀ, ਉਹ ਕਹਿੰਦਾ ਸੀ ਮੈਂ ਪੱਕਾ ਕਰ ਦੂੰ।
ਜੀ। ਠੀਕ ਹੈ।
ਤੇ ਆ ਜਿੰਨੇ ਖੜੇ ਇਹਨਾਂ ਨੂੰ ਪੁੱਛ ਲਓ, ਇਹ ਖੁੱਡਾਂ ਹੀ ਬੰਦ ਕਰਨ ਦੇ ਵਿੱਚ ਰਹਿੰਦੇ ਹੁੰਦੇ ਸੀ, ਕਿਉਂਕਿ ਇਹਨਾਂ ਨੇ ਕਿਸੇ ਨੇ ਰੋਡ ਨਹੀਂ ਬਣਾਈ।
ਔਰ ਅੱਜ ਜਿਹੜੀਆਂ ਟਰਾਲੀਆਂ 22-22 ਫੁੱਟੀਆਂ ਟਰਾਲੀਆਂ ਮਿੱਟੀ ਦੀਆਂ ਆਈਆਂ ਨੇ, ਜਿਨ੍ਹਾਂ ਨੇ ਬੰਨ ਰੋਕਿਆ ਸੰਗਤ ਨੇ, ਉਹ ਤਾਂ ਆਈਆਂ ਕਿ ਇਹ ਰੋਡ ਬਣੀ ਸੀ। ਜੇ ਰੋਡ ਬਣੀ ਤੇ ਇਹ ਜਗ੍ਹਾ ਪੱਕੀ ਹੋ ਗਈ, ਜੇ ਜਗ੍ਹਾ ਪੱਕੀ ਹੋ ਗਈ ਤੇ ਨਾ ਤਾਂ ਕੋਈ ਜਾਨਵਰ ਖੁੱਡ ਕਰ ਸਕਿਆ ਤੇ ਨਾ ਹੀ ਇਹ ਬੰਨ ਟੁੱਟ ਸਕਿਆ। 19 ਦੇ ਵਿੱਚ ਇਹ ਸਾਰਾ ਬੰਨ ਜਿਹੜਾ ਉਹ ਸਿੰਮਿਆ ਸੀ। ਔਰ ਜਦੋਂ ਰੋਡ ਬਣੀ ਹੈ ਜਦੋਂ ਤੋਂ, ਜੇ ਉਦੋਂ ਤੋਂ ਇੱਕ ਐਗਜ਼ਾਮਪਲ ਦੇਣਾ ਕਿ ਜੇ ਇਹ 24 ਕਿਲੋਮੀਟਰ ਬਚ ਸਕਦੇ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਤੇ ਮੈਂ ਗੱਲ ਕਹਿਣਾ ਕਿ ਇਹਦਾ ਨਹਿਰੀਕਰਨ ਹੋਣਾ ਚਾਹੀਦਾ। ਇਹਦਾ ਨਹਿਰੀਕਰਨ ਹੋਵੇ ਔਰ ਨੋਚਾਂ ਜਿਹੜੀਆਂ ਨੇ ਉਹ ਵੱਧ ਤੋਂ ਵੱਧ ਜਿਹੜੀਆਂ ਬਣਨੀਆਂ ਚਾਹੀਦੀਆਂ ਨੇ, ਜਿਵੇਂ ਕਿ ਘੱਟੋ ਘੱਟ 15 ਨੋਚਾਂ ਜਿਹੜੀਆਂ ਨੇ ਉਹ ਗਿੱਦੜ ਪਿੰਡੀ ਵਾਲੇ ਪੁਲ ਤੋਂ ਲੈ ਕੇ ਤੇ ਹਰੀਘੇੜ ਤੱਕ ਬਣਨੀਆਂ ਚਾਹੀਦੀਆਂ। ਇਸੇ ਤਰ੍ਹਾਂ ਜਿਹੜੇ ਇਹ ਬੰਨ ਆ, ਜਿਹੜੇ ਅਸੀਂ ਕਹਿ ਦਿੰਦੇ ਆ ਕਿ ਇਹ ਕੱਚਾ ਬੰਨ ਆ ਜੀ, ਪੱਕਾ ਤਾਂ ਅੱਗੇ ਆ, ਇਹ ਬੰਨਾਂ ਤੇ ਜਿਹੜਾ ਪੱਥਰ ਲੱਗਣਾ ਚਾਹੀਦਾ। ਪਰ ਗੱਲ ਤਾਂ ਇਹ ਹੈ ਕਿ ਜਦੋਂ ਅਸੀਂ ਸੇਮ ਨਾਲਿਆਂ ਦੀ ਸਫਾਈ ਨਹੀਂ ਕੀਤੀ, ਅਸੀਂ ਨਹਿਰਾਂ ਦੀ ਨਹੀਂ ਕੀਤੀ, ਸਰਕਾਰ ਦੀ ਨਲਾਇਕੀ ਇੱਕ ਹੈ ਕਿ ਆਫਤਾਂ ਤੇ ਕੋਈ ਮੀਟਿੰਗ ਹੀ ਅੱਜ ਤੱਕ ਨਹੀਂ ਸੱਦੀ। ਜੇ 12,000 ਕਰੋੜ ਰੁਪਈਆ ਮੋਦੀ ਜੀ ਕਹਿ ਰਹੇ ਆ ਕਿ ਇਹਨਾਂ ਦੇ ਕੋਲ ਪਿਆ ਤੇ ਉਹ 12,000 ਕਰੋੜ ਰੁਪਈਆ ਐਡਵਰਟਾਈਜ਼ਮੈਂਟ ਤੇ ਲਗਾਤਾ। ਅੱਜ ਪਹਿਲੀ ਵਾਰ ਵੇਖਿਆ ਸਰਕਾਰ ਉਹ ਪੁਰਾਣੀਆਂ ਤਰਪਾਲਾਂ ਤੇ ਪਾਟੀਆਂ ਤਰਪਾਲਾਂ ਦਿੰਦੀ ਹੋਵੇ। ਆ ਤੁਸੀਂ ਅਜੇ ਵੀ ਜਾ ਕੇ ਉਧਰਲੇ ਪਿੰਡਾਂ 'ਚ ਚਲੇ ਜਾਓ, ਅਜੇ ਤੱਕ ਜਦੋਂ 23 ਦੇ ਵਿੱਚ ਆਇਆ ਸੀਗਾ ਪਾਣੀ, ਅਜੇ ਤੱਕ ਲੋਕਾਂ ਦੇ ਕੋਲ ਤਰਪਾਲਾਂ ਜਿਹੜੀਆਂ ਨੇ ਨਵੀਆਂ ਜਿਹੜੀਆਂ ਕਾਂਗਰਸ ਵੇਲੇ ਦੀਆਂ ਪਈਆਂ ਨੇ। ਔਰ ਇਹਨਾਂ ਨੇ ਜਿਹੜੀਆਂ ਤਰਪਾਲਾਂ ਦਿੱਤੀਆਂ, ਜਿਵੇਂ ਰਾਜਾ ਵੜਿੰਗ ਜੀ ਨੇ ਤੁਹਾਨੂੰ ਵਿਖਾਇਆ ਕਿ ਉਹ ਕਿਸੇ ਕਿਸੇ ਸ਼ੈਲਰ ਵਾਲੇ ਤੋਂ ਮੰਗ ਲਈ, ਕੋਈ ਕਿਸੇ ਤੋਂ ਮੰਗ ਲਈ, ਐਡੇ ਐਡੇ ਮੋਰੇ ਆ ਉਹਨਾਂ ਦੇ ਵਿੱਚ। ਔਰ ਇੰਨੀ ਮੈਂ ਨਾ ਕਿ ਮਾੜੀ ਸਰਕਾਰ ਨੇ ਅੱਜ ਨਵਾਂ ਕੰਮ ਇੱਕ ਵੇਖ ਲਿਆ। ਹੁਣੇ ਭਜਨ ਸਿੰਘ ਜੀ ਇੱਕ ਖਬਰ ਮੈਨੂੰ ਦੱਸ ਰਹੇ ਸੀ, ਕਹਿੰਦੇ ਹੁਣ ਕਹਿਤਾ ਕਿ ਜਿਹੜਾ ਪੰਚਾਇਤਾਂ ਕੋਲ ਫੰਡ ਪਏ ਨੇ ਉਹ ਸਾਨੂੰ ਦੇ ਦਿਓ। ਕਿ ਬੰਦਾ ਪੁੱਛੇ ਕਿ 4 ਸਾਲਾਂ 'ਚ ਤੁਸੀਂ ਕਿਤੇ ਇੱਟ ਨਹੀਂ ਲਾਈ ਗਈ, ਤੇ ਅੱਜ ਜਿਹੜੇ ਇਹਨਾਂ ਕੋਲ ਪਏ ਨੇ, ਜਿਹੜੇ ਇਹਨਾਂ ਦੀਆਂ ਜ਼ਮੀਨਾਂ ਦੇ ਠੇਕੇ ਨੇ, ਪਹਿਲੀ ਗੱਲ ਇਹਨਾਂ ਨੇ ਤੇ 1 ਰੁਪਈਆ ਗ੍ਰਾਂਟ ਨਹੀਂ ਕਿ ਆਹ ਹੁਣ ਜਿਹੜੀ ਰੋਡ ਟੁੱਟੀ ਆ ਇਹ ਬਣਾਉਣੀ ਕਿਹਨੇ ਆ? ਅਜੇ ਤੱਕ ਇਹਨਾਂ ਤੋਂ ਰੋਡਾਂ ਤੇ ਮਿੱਟੀ ਨਹੀਂ ਲੱਗੀ, ਰੋਡ ਬਣਾਉਣੀ ਤਾਂ ਦੂਰ ਦੀ ਗੱਲ ਆ। ਇਸ ਕਰਕੇ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਇਹਦਾ ਜਿਹੜਾ ਦਿਵਾਲਾ ਜਿਹੜਾ ਹੈ ਕਿ ਭਗਵੰਤ ਮਾਨ ਨੇ ਜਿਹੜਾ ਕੱਢ ਦਿੱਤਾ।
ਧੰਨਵਾਦ ਜੀਰਾ ਸਾਹਿਬ।
ਧੰਨਵਾਦ।
ਸੋ ਉਮੀਦ ਕਰਦੇ ਹਾਂ ਕੁਲਬੀਰ ਜੀਰਾ ਜੇ ਇਹ ਅੱਗੇ ਸੱਤਾ ਚ ਆਉਂਦੇ ਆ ਤਾਂ ਇਹਨਾਂ ਦੀ ਮੁਸ਼ਕਲ ਦਾ ਹੱਲ ਜ਼ਰੂਰ ਕਰਨਗੇ। ਪਰ ਗੱਲ ਇਹ ਆ ਵੀ ਜਿਹੜਾ ਦਰਿਆ ਦਾ ਪੱਕਾ ਹੱਲ ਆ, ਖਾਸ ਕਰਕੇ ਜਿਹੜਾ ਸਾਡਾ ਪੋਲੀਟੀਸ਼ੀਅਨ ਆ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਜਦੋਂ ਮੁਸ਼ਕਲ ਆਉਂਦੀ ਆ ਉਦੋਂ ਸਾਰੇ ਇਕੱਠੇ ਹੋ ਜਾਂਦੇ ਆ, ਉਦੋਂ ਕਹਿੰਦੇ ਵੀ ਆ ਵਿਰੋਧੀ ਸੱਤਾ ਧਿਰ ਨੂੰ ਕਹਿੰਦੇ ਆ, ਸੱਤਾ ਧਿਰ ਵਿਰੋਧੀ ਨੂੰ ਕਹਿੰਦੀ ਆ ਵੀ ਪਹਿਲਾਂ ਇਹਨਾਂ ਨੇ ਕੁਝ ਨਹੀਂ ਕੀਤਾ। ਪਰ ਜਿੰਨਾ ਕੁ ਅਸੀਂ ਗਰਾਊਂਡ ਤੇ ਵਿਚਰ ਰਹੇ ਆ, ਇਹਨਾਂ ਦਾ ਵਿਚਾਰਿਆਂ ਦਾ ਪੱਕਾ ਹੱਲ ਜ਼ਰੂਰ ਹੋਣਾ ਚਾਹੀਦਾ, ਨਹੀਂ ਜਿਹੜੇ ਆਉਣ ਵਾਲੇ ਨਤੀਜੇ ਆ ਉਹ ਇਦੂੰ ਵੀ ਖਤਰਨਾਕ ਹੋਣਗੇ। ਜਲਦੀ ਹੀ ਮਿਲਦੇ ਆ, ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।